ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾਵਾਂਗੇ ਮਟਰ ਪਨੀਰ। ਉਹਦੇ ਵਾਸਤੇ ਆਪਾਂ ਨੇ ਲੈਤੇ ਨੇ ਬਹੁਤ ਸਾਰੇ ਪਿਆਜ਼। ਹੁਣ ਆਪਾਂ ਇਹਨਾਂ ਨੂੰ ਛਿੱਲ ਕੇ, ਧੋ ਕੇ ਕੱਟ ਕੇ ਲਾਂਗੇ। ਤੇ ਇਹ ਆਪਣੇ ਕੋਲੇ ਲਸਣ ਤੇ ਤਿੰਨ ਚਾਰ ਆਪਾਂ ਟਮਾਟਰ, ਥੋੜਾ ਅਦਰਕ ਲੈਤਾ। ਤੇ ਹੁਣ ਆਪਾਂ ਮਸਾਲਾ ਕੁੱਟਾਂਗੇ ਹਨਾ, ਨਿਹੰਗ ਸਿੰਘਾਂ ਵਾਂਗੂ ਹਨਾ ਆਪਾਂ ਕੁੰਡੇ ਸੋਟੇ ਦੇ ਵਿੱਚ ਕੁੱਟਾਂਗੇ, ਕਿਉਂਕਿ ਕੁੰਡੇ ਸੋਟੇ ਦਾ ਹੀ ਕਮਾਲ ਆ। ਮਸਾਲਾ ਨਾ ਕਈ ਮੇਰੇ ਮਤਲਬ ਕਿ ਭੈਣਾਂ ਪੁੱਛਦੀਆਂ ਨਾ ਵੀ ਦਾਲ ਸਬਜ਼ੀ ਇੱਦਾਂ ਨਾ ਵਧੀਆ ਨਹੀਂ ਬਣਦੀ, ਤਾਂ ਤੁਸੀਂ ਨਾ ਮਸਾਲੇ ਦੀ ਉਹ ਹੁੰਦੀ ਹੈ ਸਾਰੀ ਦਾਲ ਸਬਜ਼ੀ। ਮਸਾਲੇ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨੋ, ਜਦੋਂ ਨਾ ਉਹ ਘਿਓ ਨਾ ਛੱਡ ਜਾਵੇ ਨਾ, ਉਦੋਂ ਤੱਕ ਮਸਾਲੇ ਨੂੰ ਭੁੰਨਦੇ ਰਹੋ। ਫਿਰ ਤੁਸੀਂ ਉਹਦੇ ਵਿੱਚ ਨਾ ਦਾਲ ਸਬਜ਼ੀ ਪਾਇਓ ਕੋਈ ਵੀ ਪਾਉਣੇ। ਪਨੀਰ ਵੀ ਆਪਣੇ ਘਰ ਦਾ ਹੀ ਆ, ਉਹਦੀ ਰੈਸਪੀ ਵੀ ਆਪਾਂ ਤੁਹਾਨੂੰ ਨਾ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ। ਤੇ ਦੇਖੋ, ਆ ਦੇਖੋ, ਮੇਰੇ ਕੋਲੇ ਬਿੱਲੀ ਬੈਠੀ ਆ ਨਾ ਚੁੱਲ੍ਹੇ ਤੇ, ਇਹ ਵੀ ਮੇਰੀ ਹੈਲਪ ਕਰ ਰਹੀ ਆ ਹਨਾ। ਜੀ ਦੇਖੋ, ਮੇਰੇ ਬੇਟਾ ਹਾਂ ਜੀ ਹੁਣ ਇਹਨੂੰ ਮਸਾਲੇ ਨੂੰ ਕੁੱਟ ਰਹੇ ਨੇ। ਹੁਣ ਆਪਾਂ ਅੱਗ ਮਚਾ ਕੇ ਨਾ ਰੱਖ ਦਾਂਗੇ ਮਸਾਲੇ ਨੂੰ ਭੁੰਨਣ ਲਈ, ਫੇਰ ਦੱਸਦੇ ਹਾਂ ਅਗਲਾ ਪ੍ਰੋਸੀਜਰ ਆਪਾਂ ਤੁਹਾਨੂੰ। ਇਹਦੇ ਵਿੱਚ ਆਪਾਂ ਨੇ ਪਾਏ ਨੇ, ਕਿਉਂਕਿ ਅਸੀਂ ਕਾਫੀ ਬਣਾ ਰਹੇ ਹਾਂ ਅੱਜ ਥੋੜ੍ਹਾ ਨਾ ਸਬਜ਼ੀ, ਤੇ ਇਹਦੇ ਵਿੱਚ ਆਪਾਂ ਨੇ ਪਾਏ ਨੇ ਦੋ ਚਮਚ ਹਲਦੀ ਦੇ, ਇੱਕ ਨਾ ਮਿਰਚ ਦਾ ਤੇ ਡੇਢ ਨਮਕ ਦਾ, ਥੋੜਾ ਜੀਰਾ ਪਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੁੱਟ ਲਾਂਗੇ। ਹਾਂਜੀ, ਦੇਖੋ ਆਪਣਾ ਹੁਣ ਮਸਾਲਾ ਬਿਲਕੁਲ ਪਰਫੈਕਟ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਮਟਰ ਪਾ ਦਾਂਗੇ, ਜਿਹੜੇ ਮਟਰਾਂ ਦੇ ਦਾਣੇ ਆ। ਹਾਂਜੀ, ਹੁਣ ਆਪਾਂ ਮਟਰਾਂ ਦੇ ਦਾਣੇ ਪਾ ਕੇ ਦੇਖੋ ਇਹਨਾਂ ਨੂੰ ਥੋੜਾ ਜਿਹਾ ਮਸਾਲੇ ਦੇ ਵਿੱਚ ਪਕਾਵਾਂਗੇ। ਇਹਦੇ ਨਾਲ ਟੇਸਟ ਹੋਰ ਵੀ ਜ਼ਿਆਦਾ ਨਿਖਰ ਕੇ ਆਊਗਾ। ਫਿਰ ਪਾਣੀ ਪਾ ਦਾਂਗੇ, ਪਨੀਰ ਆਪਾਂ ਐਂਡ ਦੇ ਵਿੱਚ ਪਾਵਾਂਗੇ।